ਮੁਬਾਰਕ ਦੇ ਹੱਕਦਾਰ ਹੋ। ਹੋਰ ਵੀ ਜੇ ਕੋਈ ਇਹ ਵੀਡੀਓ ਦੇਖੇ, ਸਾਡੀ ਗੱਲਬਾਤ ਦੇਖੇ, ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਬੜੀ ਇਮਾਨਦਾਰੀ ਨਾਲ, ਇਮਾਨਦਾਰੀ ਹੀ ਨਹੀਂ, ਆਪਣੇ ਕੋਲੋਂ ਪੱਲਿਓਂ ਪਾ ਕੇ ਸੇਵਾ ਜਿਹੜੀ ਹੈ ਹੋ ਰਹੀ ਹੈ, ਤੇ ਤੁਸੀਂ ਵੀ ਇਸ ਸੇਵਾ ਦੇ ਵਿੱਚ ਜ਼ਰੂਰ ਤਿਲ ਫੁੱਲ ਜਿਹੜਾ ਹੈ ਉਹ ਆਪਣਾ ਯੋਗਦਾਨ ਦਿਓ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਐਨ ਆਰ I ਵੀਰਾਂ ਤੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨਾਲ ਸਹਿਯੋਗ ਨਾਲ ਅਸੀਂ ਸੇਵਾ ਕਰ ਰਹੇ ਹਾਂ। ਤੇ ਅੱਜ ਸਰ ਪ੍ਰੋਫੈਸਰ ਆਸਾ ਸਿੰਘ ਜੀ, ਇਹਨਾਂ ਨੇ ਵੀ ਸੰਗਰਾਲਾ ਸ਼ੁਭ ਕਰਮਨ ਸੁਸਾਇਟੀ ਵੱਲੋਂ ਸਾਨੂੰ ਇੱਕੀ ਹਜ਼ਾਰ ਰੁਪਏ ਦੀ ਸੇਵਾ ਦਿੱਤੀ ਹੈ, ਜਿਨ੍ਹਾਂ ਵਿੱਚ ਟੀਚਰਾਂ ਤੇ ਬੱਚਿਆਂ ਦਾ ਯੋਗਦਾਨ ਹੈ। ਅਸੀਂ ਸੰਗਰਾਲਾ ਸ਼ੁਭਕਰਮਨ ਕਮੇਟੀ, ਬੱਚਿਆਂ ਦਾ, ਟੀਚਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਸਾਰੇ ਵੀਰ ਜਿਹੜੇ ਨਡਾਲਾ ਤੇ ਇਲਾਕੇ ਨਿਵਾਸੀ ਆਏ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜੋ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ। ਇੱਕ ਚੀਜ਼ ਮੈਂ ਹੁਣ ਵੀ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜੀ ਅਸੀਂ ਅੱਜ ਤੂੜੀ ਦੀ ਸੇਵਾ ਭੇਜ ਰਹੇ ਹਾਂ, ਇਹ ਸੇਵਾ ਹੀ ਮਿਲੀ ਹੈ, ਯਾਨੀ ਕਿ ਅਸੀਂ ਲੋਡ ਕੀਤੀ ਹੈ, ਇਹ ਸਾਰੀਆਂ ਨੂੰ ਟਰਾਲੀਆਂ ਸੇਵਾ ਵਿੱਚ ਮਿਲੀਆਂ। ਜਿੱਦਾਂ ਸਰਦਾਰ ਗੁਰਨਾਮ ਸਿੰਘ ਮੁਲਤਾਨੀ ਜੀ, ਇਹਨਾਂ ਨੇ ਦੋ ਟਰਾਲੀਆਂ ਸੇਵਾ ਕੀਤੀ, ਜਾਂ ਸੁਰਿੰਦਰ ਸਿੰਘ ਸਾਹੀ ਹੈ, ਉਹਨੇ ਦੋ ਟਰਾਲੀਆਂ ਦੀ ਕੀਤੀ ਹੈ, ਤੇ ਦੋ ਜਿੱਦਾਂ ਸਿਮਰਜੀਤ ਸਿੰਘ ਘੁੰਮਣ ਮਿਰਜ਼ਾਪੁਰ ਤੋਂ, ਉਹਨਾਂ ਨੇ ਦੋ ਟਰਾਲੀਆਂ ਦੀ ਸੇਵਾ ਕੀਤੀ ਹੈ। ਸਰਦਾਰ ਸੁਖਵੀਰ ਸਿੰਘ ਢਿੱਲੋਂ, ਉਹਨਾਂ ਨੇ ਇੱਕ ਟਰਾਲੀ ਦੀ, ਸਰਦਾਰ ਨਿਰੰਜਨ ਸਿੰਘ ਆਪਣੇ ਪੁੱਤਰ ਤਲਵੰਡੀ ਤੋਂ, ਉਹਨਾਂ ਨੇ ਇੱਕ ਟਰਾਲੀ ਦੀ ਸੇਵਾ ਕੀਤੀ ਹੈ। ਇੱਕ ਭੁਪਿੰਦਰ ਸਿੰਘ ਘੁੰਮਣ, ਉਹਨਾਂ ਨੇ ਇੱਕ ਟਰਾਲੀ ਦੀ ਸੇਵਾ ਕੀਤੀ ਹੈ, ਤੇ ਇੱਕ ਟਰਾਲੀ ਦੀ ਸੇਵਾ ਸਰਦਾਰ ਕਰਨੈਲ ਸਿੰਘ ਖੱਖ ਉਹਨਾਂ ਕੀਤੀ। ਮੈਂ ਇਹਨਾਂ ਸਾਰਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਦਾ ਸਹਿਯੋਗ ਲਈ ਦਿੱਤਾ, ਇਹਨਾਂ ਕਰਕੇ ਹੀ ਅੱਜ ਦੀ ਸੇਵਾ ਚੱਲ ਰਹੀ ਹੈ। ਤੇ ਮੈਂ ਐਨ ਆਰ I ਵੀਰਾਂ ਨੂੰ ਤੇ ਇਲਾਕਾ ਨਿਵਾਸੀ ਨੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਤੁਸੀਂ ਸਾਡੇ ਤੇ ਭਰੋਸਾ ਕੀਤਾ, ਅਸੀਂ ਤੁਹਾਡਾ ਸਾਰਾ ਪੈਸਾ ਸਹੀ ਤਰੀਕੇ ਨਾਲ ਤੇ ਲੋੜਵੰਦ ਨੂੰ ਦੇ ਕੇ ਆਵਾਂਗੇ। ਇਹ ਵੀ ਸਾਨੂੰ ਟਰਾਲੀਆਂ ਜਦੋਂ ਦੇਣ ਲਈ ਅਸੀਂ ਇਹਨੂੰ ਦੋ ਤਿੰਨ ਦਿਨ ਸਾਨੂੰ ਮੰਡ ਏਰੀਏ 'ਚ ਜਾਣਾ ਪਿਆ, ਤੇ ਮੈਂ ਮੰਡ ਏਰੀਆ ਦੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਤੂੜੀ ਬਚ ਗਈ ਹੈ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਨੂੰ ਤੂੜੀ ਦੀ ਲੋੜ ਨਹੀਂ, ਦੂਸਰੇ ਭਰਾ ਨੂੰ ਤੁਸੀਂ ਨੂੰ ਦੇ ਦਿਓ ਜਿਹਨੂੰ ਲੋੜ ਹੈ। ਤੇ ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਦਾ ਇੰਨਾ ਨੁਕਸਾਨ ਹੈ, ਉਹਨਾਂ ਦੀ ਫਸਲਾਂ ਬਰਬਾਦ ਹੋਈਆਂ, ਅੱਜ ਵੀ ਉਹਨਾਂ ਦੇ ਹੌਸਲੇ ਬੁਲੰਦ ਹੈ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਜਿਹੜੀ ਅੱਜ ਦੀ ਸੇਵਾ ਕਿਹੜੇ ਇਲਾਕੇ 'ਚ ਜਾ ਰਹੀ ਹੈ?
ਅੱਜ ਦੀ ਇਲਾਕਾ ਹੈ, ਪੰਜ ਟਰਾਲੀਆਂ ਆਪਾਂ ਰਾਏਪੁਰ ਰਾਈਆਂ ਮੰਡ ਨੂੰ ਤੇ ਪੰਜ ਟਰਾਲੀਆਂ ਜਿਹੜੀਆਂ ਹੈ, ਇਹ ਜਾ ਰਹੀਆਂ ਨੇ ਬਟਾਲਾ ਮੰਡ ਨੂੰ। ਤੇ ਜੇ ਇਹ ਵੀ ਤੁਹਾਡੇ ਰਾਹੀਂ ਅਸੀਂ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਆ, ਜੇ ਕੋਈ ਭਰਾ ਜਿਹਦੇ ਕੋ ਆਪਣਾ ਲਾ ਲਓ ਕਿ ਬਟਾਲਾ, ਢਿਲਵਾਂ, ਇਹ ਮਿਰਜ਼ਾਪੁਰ, ਦੂਧਪੁਰ, ਚੱਕੋਕੇ, ਰਾਏਪੁਰ ਰਾਈਆਂ ਦੇ ਵਿੱਚੋਂ ਕੋਈ ਰਹਿ ਗਿਆ, ਤਾਂ ਉਹ ਸ਼ਰਤ ਇੱਕੋ ਹੀ ਹੈ ਕਿ ਉਹ ਮੰਡ ਏਰੀਏ 'ਚ ਹੋਵੇ, ਯਾਨੀ ਧੁੱਸੀਓਂ ਪਾਰ ਹੋਵੇ। ਉਸ ਵੀਰ ਕੋ ਰਹਿ ਗਿਆ, ਉਹ ਸਾਨੂੰ ਕੰਟੈਕਟ ਕਰੇਗਾ, ਉਹਨੂੰ ਤੂੜੀ ਦੇ ਦਿੱਤੀ ਜਾਏਗੀ। ਹਾਂ, ਜੇ ਉਹ ਪਹਿਲਾਂ ਉਹਦੇ ਕੋਲ ਸੰਦ, ਜਿੱਦਾਂ ਕਿ ਹੁਣ ਸੀਜ਼ਨ ਸਟਾਰਟ ਹੋ ਗਿਆ, ਤਾਂ ਅਸੀਂ ਸਾਰੇ ਕਿਸਾਨ ਭਰਾ ਹੀ ਆ ਬਹੁਤੇ, ਤੇ ਅਸੀਂ ਉਹਨਾਂ ਟਰੈਕਟਰ ਸਾਡੇ ਬਿਜੀ ਹੈ ਥੋੜਾ ਜਿਹਾ, ਸਾਨੂੰ ਫਸਲ ਪਹਿਲਾਂ ਆਪਣੀ ਕੱਟਣੀ ਹੈ ਤੇ ਬਾਅਦ ਚ ਕਣਕ ਦੀ ਬਿਜਾਈ ਵੀ ਨਾਲ ਹੀ ਸਟਾਰਟ ਹੋ ਜਾਂਦੀ ਹੈ। ਉਹਦੇ ਕਰਕੇ ਸਾਨੂੰ ਮਹੀਨਾ ਕੁ ਡਿਲੇ ਹੋਏਗਾ। ਜੇ ਸਾਡੇ ਥਰੂ ਲੈਣੀ ਹੈ, ਜੋ ਸਾਡੇ ਨਾਲ ਕੰਟੈਕਟ ਕਰੇਗਾ, ਤੇ ਜੇ ਉਹਦੇ ਕੋਲ ਆਪਣੇ ਸੰਦ ਹੈ ਤਾਂ ਅਸੀਂ ਉਹਨੂੰ ਇੱਕ ਸੀਜ਼ਨ ਦੌਰਾਨ ਵੀ ਦੇ ਸਕਦੇ ਹਾਂ, ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖੋ, ਜਿਹੜੀ ਕੁਦਰਤ ਹੈ ਉਹਦੀ ਬੜੀ ਪ੍ਰਕੋਪੀ ਆਈ ਹੈ। ਕੁਦਰਤ ਦੇ ਵੈਸੇ ਵੀ ਦੋ ਰੂਪ ਨੇ, ਕੁਦਰਤ ਸਾਡਾ ਸਹਾਇਤਾ ਵੀ ਕਰਦੀ ਹੈ, ਪਰ ਕੁਦਰਤ ਦਾ ਇੱਕ ਦੂਜਾ ਰੂਪ ਜਿਹੜਾ ਵਿਰਾਟ ਰੂਪ ਵੀ ਹੈ। ਸੋ ਹੜ੍ਹਾਂ ਨੇ ਜਿਹੜਾ ਨੁਕਸਾਨ ਕੀਤਾ ਸੀ ਉਹ ਤੇ ਕੀਤਾ ਹੀ ਕੀਤਾ, ਆਪਾਂ ਅੱਖੀਂ ਵੀ ਦੇਖਿਆ, ਕੰਨੀਂ ਵੀ ਸੁਣਿਆ। ਲੇਕਿਨ ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ ਉਹ ਇਹ ਹੈ ਕਿ ਪੰਜਾਬੀਏ ਜਿਹੜੇ ਨੇ, ਪੰਜਾਬ ਚੋਂ ਹੀ ਨਹੀਂ, ਜਿੱਥੇ ਜਿੱਥੇ ਵੀ ਸੇਵਾ ਭਾਵ ਵਾਲੇ ਬੈਠੇ ਨੇ, ਰਾਜਸਥਾਨ ਚੋਂ, ਹਿਮਾਚਲ ਚੋਂ, ਈਵਨ ਆਪਣਾ ਹਰਿਆਣੇ ਚੋਂ, ਦਿੱਲੀ ਤੋਂ, ਉਹ ਪਹੁੰਚ ਰਹੇ ਨੇ ਸੇਵਾ ਵਾਸਤੇ। ਕੋਈ ਦਵਾਈਆਂ ਲੈ ਕੇ ਆ ਰਿਹਾ, ਕੋਈ ਲੰਗਰ ਲੈ ਕੇ ਆ ਰਿਹਾ। ਤੇ ਮੈਨੂੰ ਖੁਸ਼ੀ ਹੈ ਵੀ ਜਿਹੜਾ ਸਾਡਾ ਮੰਡ ਵਾਲਾ ਏਰੀਆ ਹੈ, ਉਹਦੇ ਵਿੱਚ ਜਿੱਥੇ ਨੁਕਸਾਨ ਹੋਇਆ, ਇਹ ਪਹਿਲਾਂ ਹੀ ਸੋਚ ਰਹੇ ਸੀ ਵੀ ਅਸੀਂ ਜਾਂ ਤਾਂ ਡੀਜ਼ਲ ਦੀ ਸੇਵਾ ਕਰਾਂਗੇ ਕਿਸਾਨ ਯੂਨੀਅਨ ਵੱਲੋਂ ਜਾਂ ਤੂੜੀ ਦੀ ਸੇਵਾ ਕਰਾਂਗੇ। ਲੰਗਰ ਦੀ ਸੇਵਾ ਵੀ ਬਹੁਤ ਕਰਨ ਵਾਲੇ ਹੈਗੇ ਨੇ, ਪਰ ਆਪੋ ਆਪਣੀ ਸੇਵਾ ਸੰਭਾਲ ਲੈਣੀ ਵੀ ਬੜੀ ਜ਼ਰੂਰੀ ਹੈ। ਸੋ ਅਵਤਾਰ ਸਿੰਘ ਵਾਲੀਆ ਜੀ ਦੱਸ ਰਹੇ ਸਨ ਕਿ ਛੇ ਲੱਖ ਰੁਪਈਆ ਜਿਹੜਾ ਉਹ ਬਾਹਰੋਂ ਆਇਆ। ਉਹਦੇ 'ਚ ਆਪਾਂ ਅੱਗੇ ਵੀ ਗੱਲ ਕੀਤੀ ਸੀ, ਇੱਕ ਦੋ ਮਕਾਨ ਡਿੱਗੇ ਨੇ ਤੇ ਉਹ ਇੱਕ ਮਕਾਨ ਜਿਹੜਾ ਉਹਦੇ ਤੇ ਦੋ ਧੀਆਂ ਹੀ ਨੇ। ਉਹ ਵਿਚਾਰਾ ਕਿਸਾਨ ਵੀ ਛੋਟਾ ਕਿਸਾਨ ਹੈ, ਆਪ ਵੀ ਸਧਾਰਨ ਬੰਦਾ। ਸੋ ਮੈਂ ਵੀ ਉੱਥੇ ਗਿਆ ਸਾਂ, ਹਾਲ ਵੇਖ ਕੇ ਮਨ ਬੜਾ ਖਰਾਬ ਹੁੰਦਾ। ਇਹਨਾਂ ਨੇ ਵੀ ਇੱਟਾਂ ਭੇਜੀਆਂ ਨੇ। ਮੇਰੇ ਕੋਲ ਹੋਰ ਸਾਥੀਆਂ ਦਾ ਵੀ ਲੱਖ ਕੁ ਰੁਪਈਆ ਆਇਆ। ਮੈਂ ਉਸ ਦਿਨ ਵੀ ਪੰਜਾਹ ਸੱਠ ਹਜ਼ਾਰ ਰੁਪਈਆ ਦੇ ਕੇ ਤੇ ਕਿਹਾ ਸੀ ਵੀ ਸੀਮਿੰਟ ਜਿੰਨਾ ਚਾਹੀਦਾ ਹੋਇਆ ਤੁਸੀਂ ਸਾਨੂੰ ਸੇਵਾ ਬਖਸ਼ਿਓ ਜੇ, ਅਸੀਂ ਤਿਲ ਫੁੱਲ ਦਿਆਂਗੇ। ਸੋ ਤੁਸੀਂ ਸਾਰੇ ਉਹਦੇ ਵਿੱਚ ਸੇਵਾ 'ਚ ਸ਼ਾਮਲ ਹੋ, ਐਸ ਸੇਵਾ 'ਚ ਸ਼ਾਮਲ ਹੋ, ਤੁਸੀਂ ਮੁਬਾਰਕ ਦੇ ਹੱਕਦਾਰ ਹੋ। ਹੋਰ ਵੀ ਜੇ ਕੋਈ ਇਹ ਵੀਡੀਓ ਦੇਖੇ, ਸਾਡੀ ਗੱਲਬਾਤ ਦੇਖੇ, ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਬੜੀ ਇਮਾਨਦਾਰੀ ਨਾਲ, ਇਮਾਨਦਾਰੀ ਹੀ ਨਹੀਂ, ਆਪਣੇ ਕੋਲੋਂ ਪੱਲਿਓਂ ਪਾ ਕੇ ਸੇਵਾ ਜਿਹੜੀ ਹੈ ਹੋ ਰਹੀ ਹੈ, ਤੇ ਤੁਸੀਂ ਵੀ ਇਸ ਸੇਵਾ ਦੇ ਵਿੱਚ ਜ਼ਰੂਰ ਤਿਲ ਫੁੱਲ ਜਿਹੜਾ ਹੈ ਉਹ ਆਪਣਾ ਯੋਗਦਾਨ ਦਿਓ। ਅਖੀਰ 'ਚ ਮੈਂ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਕਿ ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਦਾਨ ਉਹ ਹੈ ਜਿਹੜਾ ਤੁਹਾਡੇ ਸਾਹਮਣੇ ਹੀ ਹੱਥੀਂ ਲੱਗ ਜਾਵੇ। ਸੋ ਇਹ ਦਾਨ ਲੋਕਾਂ ਦਾ ਦਿੱਤਾ ਹੋਇਆ ਦਾਨ ਇਹਨਾਂ ਦੇ ਆਪਣੇ ਹੱਥੀਂ ਲੱਗ ਰਿਹਾ, ਥਾਂ ਸਿਰ ਪਹੁੰਚ ਜਾਏ, ਇਸ ਕਰਕੇ ਇਹ ਦਾਨ ਸ਼ੁਭ ਦਾਨ ਹੈ ਤੇ ਸਾਰਿਆਂ ਨੂੰ ਆਪਣਾ ਹਿੱਸਾ ਜਿਹੜਾ ਹੈ ਤਿਲ ਫੁੱਲ, ਤਿਲ ਫੁੱਲ। ਦਸਵੰਧ ਤੇ ਬੜੀ ਦੂਰ ਦੀ ਗੱਲ ਹੈ, ਅਸੀਂ ਇੱਕ ਦੋ ਪਰਸੈਂਟ, ਤਿੰਨ ਪਰਸੈਂਟ ਵੀ ਆਪਣੀ ਆਮਦਨ ਵਿੱਚੋਂ ਕੱਢ ਦਈਏ ਤੇ ਉਹ ਵੀ ਬਹੁਤ ਹੋ ਜਾਂਦਾ। ਬਹੁਤ ਮਿਹਰਬਾਨੀ ਜੀ।